ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਤੇ ਫਿਰ ਇਹਨਾਂ ਦੇ ਫਾਦਰ ਸਾਹਿਬ ਅੱਜ ਤੋਂ 5-6 ਦਿਨ ਪਹਿਲਾਂ ਮਿਸਿੰਗ ਸੀਗੇ ਘਰ ਤੋਂ, ਪਰੇਸ਼ਾਨ ਸੀਗੇ। ਉਹਨਾਂ ਨੂੰ ਇੱਕ ਆਹ ਪਰੇਸ਼ਾਨ ਹੈ, ਪੁਲਿਸ ਲੈ ਗਈ ਇੱਕ ਦਿਨ ਚੱਕ ਕੇ ਉੱਥੇ ਥਾਣੇ ਦੇ ਵਿੱਚ। ਉਹ ਉੱਥੇ ਜਿੱਦਣ ਦੇ ਉਹ ਉੱਥੋਂ ਆਏ ਨੇ, ਜਿੱਦਣ ਉਹ ਉੱਥੇ ਆਏ ਨੇ ਉੱਥੇ ਦੇ, ਫਿਰ ਤੋਂ ਬਸ ਅਸੀਂ ਗਏ, ਪੁਲਿਸ ਆ ਗਈ, ਉਹ ਆਇਆ।
ਰਾਜਪੁਰਾ ਦੇ ਨਾਲ ਲੱਗਦੇ ਪਿੰਡ ਸੇਹਰਾ ਦੇ ਰਹਿਣ ਵਾਲੇ ਇੱਕ ਵਿਅਕਤੀ ਦੀ ਖੇੜੀ ਗੱਡੀਆਂ ਨਹਿਰ ਵਿੱਚ ਭੇਦਭਰੇ ਹਲਾਤਾਂ ਵਿੱਚ ਮਿਲੀ ਲਾਸ਼। ਥਾਣਾ ਇੰਚਾਰਜ ਜਗਦੀਪ ਸ਼ਰਮਾ ਨੇ ਕੀ ਕਿਹਾ, ਸੁਣੋ।
ਸਰ, ਜਿਹੜੇ ਪਿੰਡ ਦਾ ਮਾਮਲਾ ਸੀ ਦਾ ਹੈ, ਕੀ ਕਹਿਣਾ ਇਹਦੇ ਬਾਰੇ?
ਇੱਕ ਕੰਪਲੇਂਟ ਆਈ ਸੀਗੀ 9 ਤਰੀਕ ਨੂੰ ਸਾਡੇ ਕੋਲ ਕਿ ਧਰਮ ਸਿੰਘ ਜਿਹਦੇ ਹਸਬੈਂਡ ਸੀਗੇ, ਉਹਦੇ ਵਾਈਫ ਵੱਲੋਂ ਲਿਖਾਈ ਗਈ ਸੀਗੀ, ਲਾਪਤਾ ਨੇ, ਮਤਲਬ ਇੱਕ ਅੱਧੇ ਦਿਨ ਮਿਲ ਨਹੀਂ ਰਹੇ ਸਾਨੂੰ। ਤੇ ਉਹਦੇ ਕਰਕੇ ਫਿਰ ਅਸੀਂ ਪੁਲਿਸ ਪਾਰਟੀ ਲਗਾਈ ਸੀ, ਉਹ ਜਿਹੜੀ ਉਹਦੀ ਭਾਲ ਕਰ ਰਹੇ ਸੀਗੇ। ਅਸੀਂ ਵੀ ਆਪਣੇ ਤੌਰ ਤੇ ਵੀ ਕਰ ਰਹੇ ਸੀ, ਅਸੀਂ ਵੀ ਕਰ ਰਹੇ ਸੀਗੇ ਇਹਦੀ ਭਾਲ। ਤੇ ਅੱਜ ਉਹਨਾਂ ਦੀ ਡੈੱਡ ਬੋਡੀ ਮਿਲੀ ਹੈ ਤੇ ਇਹ ਨਹਿਰ ਤੇ ਮਿਲੀ ਹੈ ਡੈੱਡ ਬੋਡੀ।
ਪੁਲਿਸ ਕੀ ਕਾਰਵਾਈ ਕਰ ਰਹੀ ਹੈ?
ਪੁਲਿਸ ਕਾਰਵਾਈ ਜਿਹੜੀ ਇਹਨਾਂ ਨੇ ਬਿਆਨ ਲਿਖਾਏ ਨੇ, ਆ ਰਹੇ ਨੇ ਬੰਦੇ ਜਿਹੜੇ ਬਿਆਨ ਲਿਖਾਣਗੇ, ਜੋ ਬਣਦੀ ਕਾਰਵਾਈ ਉਹ ਕਰ ਦੇਣਗੇ। ਜੋ ਜੋ ਇਹ ਨਾਮ ਲਿਖਾਣਗੇ ਉਹ ਵਿੱਚ ਪਾ ਕੇ ਜੋ ਵੀ ਹੋਇਆ ਬਣਦੀ ਕਾਰਵਾਈ ਨੇ ਕਰ। ਠੀਕ, thank you ਜੀ।
ਕੀ ਕਹਿਣਾ ਚਾਹੁੰਦੇ ਹੋ ਇਸ ਕੇਸ ਬਾਰੇ?
ਸਰ, ਮੈਂ ਤਾਂ ਇਹੀ ਕਹਿਣਾ ਵੀ ਪਹਿਲਾਂ ਤਾਂ ਚਲੋ ਪਿੰਡ 'ਚ ਸੁੱਖ ਸ਼ਾਂਤੀ ਰਹਿਣੀ ਚਾਹੀਦੀ ਹੈ ਜੀ। ਤੇ ਫਿਰ ਇਹਨਾਂ ਦੇ ਫਾਦਰ ਸਾਹਿਬ ਅੱਜ ਤੋਂ 5-6 ਦਿਨ ਪਹਿਲਾਂ ਮਿਸਿੰਗ ਸੀਗੇ ਘਰ ਤੋਂ। ਤੇ ਚਲੋ ਇਹਨਾਂ ਨੇ ਉਹ ਰਿਸ਼ਤੇ ਰੁਸ਼ਤੇਦਾਰੀਆਂ 'ਚ ਭੱਜ ਦੌੜ ਕਰੀ, ਪਤਾ ਕਰਿਆ, ਪਰ ਉਹਨਾਂ ਦਾ ਪਤਾ ਨਹੀਂ ਲੱਗਿਆ ਹੈਗਾ। ਅੱਜ ਸਵੇਰੇ ਹੀ ਇਹਨਾਂ ਦੇ ਬ੍ਰਦਰ ਦਾ ਫੋਨ ਆਇਆ ਸੀਗਾ, ਸੁਖਚੈਨ ਸਿੰਘ ਦਾ, ਵੀ ਉਹ ਮੰਡੌਲੀ ਨਹਿਰ ਤੋਂ ਮਿਲੇ ਨੇ।
ਨਹੀਂ, ਕੀ ਝਗੜਾ ਕੀ ਹੈ ਵੈਸੇ ਇਹਦੇ?
ਝਗੜਾ ਤਾਂ ਜੀ ਇਹਨਾਂ ਦਾ ਉਹ ਪਹਿਲਾਂ ਅਸਲ 'ਚ ਇਹਦੇ ਫਾਦਰ ਸਾਹਿਬ ਉਹ ਸੀਗੇ, ਪਰੇਸ਼ਾਨ ਸੀਗੇ। ਉਹਨਾਂ ਨੂੰ ਇੱਕ ਆਹ ਪਰੇਸ਼ਾਨ ਹੈ, ਪੁਲਿਸ ਲੈ ਗਈ ਇੱਕ ਦਿਨ ਚੱਕ ਕੇ ਉੱਥੇ ਥਾਣੇ ਦੇ ਵਿੱਚ। ਉਹ ਉੱਥੇ ਜਿੱਦਣ ਦੇ ਉਹ ਉੱਥੋਂ ਆਏ ਨੇ, ਜਿੱਦਣ ਉਹ ਉੱਥੇ ਆਏ ਨੇ ਉੱਥੇ ਦੇ, ਫਿਰ ਤੋਂ ਬਸ ਅਸੀਂ ਗਏ, ਪੁਲਿਸ ਆ ਗਈ, ਉਹ ਆਇਆ ਹੋਇਆ। ਪਤਾ ਨਹੀਂ ਉੱਥੇ ਉਹਨਾਂ ਨਾਲ ਉਹਨਾਂ ਨੇ ਕੀ ਕੀਤਾ, ਕੀ ਨਹੀਂ ਕੀਤਾ ਹੈਗਾ। ਉਦੋਂ ਬਹੁਤ ਜ਼ਿਆਦਾ ਡਰੇ ਹੋਏ ਤੇ ਪਰੇਸ਼ਾਨ ਸੀਗੇ ਜੀ।
ਤੇ ਮੌਕਾ ਦੇਖਿਆ ਵੀਰ ਜੀ ਨੇ, ਲੜਾਈ ਦੇ ਵਿੱਚ ਆਏ ਆ, ਪੁੱਛੋ ਉੱਪਰ ਤਾਂ ਇੱਟਾਂ
ਉਹਨਾਂ ਨੂੰ ਕੁੱਟ-ਕੁੱਟ ਕੇ ਨਹਿਰ 'ਚ ਗਿਰਿਆ ਹੋਇਆ ਜੀ।
ਬੰਨਿਆ ਵੀ ਹੋਇਆ ਸੀ ਤੇ ਨਾਲ ਉਹਦਾ ਮੂੰਹ ਦਾ ਦੇਖੋ ਤੁਸੀਂ ਕੀ ਹਾਲ ਕਰਿਆ ਪਿਆ ਜੀ, ਬਿਲਕੁਲ ਪਛਾਣ ਦੇ ਵਿੱਚ ਨਹੀਂ ਆਉਂਦੇ ਜੀ। ਇੰਨਾ ਟੌਰਚਰ ਕਰਕੇ ਕੁੱਟ ਕੇ ਉਹਨੂੰ ਬੰਨ੍ਹ ਕੇ ਸਿੱਟਿਆ ਹੋਇਆ ਸੀ।
ਸਰਕਾਰ ਮੁਰਦਾਬਾਦ! ਪੰਜਾਬ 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 ਸਰਕਾਰ ਮੁਰਦਾਬਾਦ!